ਬੰਦੇ ਨੂੰ ਬੰਦਾ ਨਾ ਸਮਝਣਾ। ਅਗਲਾ ਯਾਰ ਗਧੇ ਨੂੰ ਰੱਬ ਮੰਨਦਾ, ਮੰਨ ਲੈਣ ਦੇ, ਤੂੰ ਧੱਕਾ ਕਿਉਂ ਕਰਦਾ? ਮੈਂ ਕਹਿ ਸਕਦਾ ਗੁੱਗੇ ਨੂੰ ਨਾ ਮੰਨੋ, ਪਰ ਮੈਂ ਤੈਨੂੰ ਜਾਂਦੇ ਨੂੰ ਬਾਂਹ ਤੋਂ ਫੜ ਕੇ ਰੋਕ ਨਹੀਂ ਸਕਦਾ, ਮੈਨੂੰ ਰੋਕਣਾ ਚਾਹੀਦਾ ਨਹੀਂ। ਮੈਂ ਤੈਨੂੰ ਕਹਿ ਸਕਦਾ ਵੀ ਤੂੰ ਯਾਰ ਗਧੇ ਨੂੰ ਮੱਥਾ ਟੇਕੀ ਜਾਂਦਾ, ਗਲਤ ਹੈ, ਪਰ ਤੂੰ ਗਧੇ ਨੂੰ ਮੱਥਾ ਮੇਰੇ ਸਾਹਮਣੇ ਟੇਕ ਜਾ, ਮੇਰੀ ਹਿੰਮਤ ਨਹੀਂ ਚਾਹੀਦੀ ਕਿ ਮੈਂ ਬਾਂਹ ਤੋਂ ਫੜ ਕੇ ਤੈਨੂੰ ਰੋਕਾਂ। ਮੈਂ ਹੱਸ ਕੇ ਕਹਾਂ ਆਜ਼ਾਦ ਹੈ ਯਾਰਾ, ਤੇਰਾ ਜੀ ਕਰਦਾ ਗਧੇ ਨੂੰ ਮੱਥਾ ਟੇਕ ਲੈ, ਮੈਂ ਨਹੀਂ ਰੋਕ ਸਕਦਾ। ਗੱਲ ਹੈ ਉਹ ਅੜੀ, ਧੱਕਾ, ਜਦੋਂ ਜ਼ਬਰਦਸਤੀ ਕਰਦਾ ਹੈ, ਨਹੀਂ ਐ ਨਹੀਂ ਕਰਨ ਦੇਣਾ। ਉਹ ਕਹਿੰਦੇ ਜੇ ਐ ਕਹਿੰਦਾ ਹੈ ਨਾ, ਫਿਰ ਤੇ ਐਂ ਕਰਾਂਗੇ। ਜੇ ਐ ਕਹਿੰਦਾ ਵੀ ਇੱਥੇ ਸਲਾਮ ਕਰ, ਫਿਰ ਤੇ ਜਾਣ ਕੇ ਫਤਿਹ ਬੁਲਾ। ਗੱਲ ਹੈ ਵੀ ਉਹ ਤੜ ਭਰਨੀ ਹੈ ਬੰਦੇ ਦੇ ਵਿੱਚ, ਤੜ, ਉਹ ਦਲੇਰੀ ਭਰਨੀ ਹੈ ਬੰਦੇ 'ਚ, ਉਹ ਹਿੰਮਤ ਭਰਨੀ ਹੈ। ਜੇ ਧੱਕੇ ਨਾਲ ਕਹੇਗਾ ਤੈਨੂੰ ਫਤਿਹ ਨਹੀਂ ਬੁਲਾਉਣ ਦੇਣੀ, ਉੱਥੇ ਹੀ ਬੁਲਾਵਾਂਗੇ। ਜੇ ਕਹੇਗਾ ਤੈਨੂੰ ਨਹੀਂ ਕਿਰਪਾਨ ਪਾਣ ਦੇਣੀ, ਫਿਰ ਪਾਵਾਂਗੇ। ਤੜ ਹੀ ਹੈ ਯਾਰ। ਜਦੋਂ ਆਪਾਂ ਪੜ੍ਹਦੇ ਆ ਵੀ ਜਦੋਂ ਉਹ ਵੇਖੋ ਕਹਿੰਦੇ ਆ ਅਖੇ ਜੀ ਤਖਤ ਤੇ ਬਾਦਸ਼ਾਹਾਂ ਦਾ ਹੁੰਦਾ ਹੈ, ਗੁਰੂ ਸਾਹਿਬ ਕਹਿੰਦੇ ਬਣਾਵਾਂਗੇ ਤੇਰੇ ਬਰਾਬਰ। ਕਹਿੰਦੇ ਘੋੜੇ ਦੀ ਸਵਾਰੀ ਬਾਦਸ਼ਾਹ ਤੋਂ ਬਿਨਾਂ ਕੋਈ ਨਹੀਂ ਕਰ ਸਕਦਾ, ਕਹਿੰਦੇ ਅਸੀਂ ਰੱਖਾਂਗੇ। ਸ਼ਸਤਰ ਨਹੀਂ ਕੋਈ ਰੱਖ ਸਕਦਾ, ਕਹਿੰਦੇ ਅਸੀਂ ਰੱਖਾਂਗੇ। ਕਹਿੰਦੇ ਕੋਈ ਸ਼ਿਕਾਰ ਤੇ ਨਹੀਂ ਜਾ ਸਕਦਾ, ਕਹਿੰਦੇ ਅਸੀਂ ਜਾਵਾਂਗੇ। ਕਹਿੰਦੇ ਕੋਈ ਬੱਕਰੇ ਨਹੀਂ ਵੱਢ ਸਕਦਾ, ਕਹਿੰਦੇ ਅਸੀਂ ਝਟਕਾਵਾਂਗੇ। ਅੜੀ ਚੋਂ ਨਿਕਲਿਆ ਸਾਰਾ ਕੁਝ। ਕਹਿੰਦੇ ਸਾਡਾ ਆਪਣਾ ਝੰਡਾ ਦੇਸ਼ ਦਾ, ਕਹਿੰਦੇ ਅਸੀਂ ਆਪਣਾ ਕੇਸਰੀ ਝੁਲਾਵਾਂਗੇ। ਧੱਕੇ ਨਾਲ ਤੂੰ ਕਵੇਂ ਵੀ ਤੇਰੇ ਵਾਲੇ ਡੰਡੇ ਦੇ ਵਿੱਚ ਝੰਡਾ ਅਸੀਂ ਆਪਣਾ ਫਸਾਵਾਂਗੇ, ਅਸੀਂ ਨਹੀਂ ਫਸਾਉਣ ਦੇਣਾ। ਇੱਥੇ ਸਾਡਾ ਚੱਲੂ। ਜੇ ਕਰਦਾ ਧੱਕਾ, ਐ ਨਹੀਂ ਕੰਮ ਚੱਲਣਾ। ਦੱਸੋ ਫਿਰ ਅੱਜ ਕੋਈ ਕਿਸੇ ਨਾਲ ਕੋਈ ਬੰਦਾ ਧੱਕਾ ਕਰ, ਬੰਦਾ ਕਵੇ ਮੈਂ ਗਧੇ ਨੂੰ ਮੱਥਾ ਟੇਕਣਾ, ਕੋਈ ਕਿਸੇ ਨਾਲ ਧੱਕਾ ਕਰ ਸਕਦਾ ਅੱਜ? ਬੋਲੋ, ਬੋਲੋ ਜੀ, ਅੱਜ ਕਰ ਸਕਦਾ ਧੱਕਾ? ਨਹੀਂ ਨਾ ਕਰ ਸਕਦਾ। ਮੈਨੂੰ ਤੁਸੀਂ ਜਵਾਬ ਦੇਣਾ ਵੀ ਪੰਜਾਬ ਦੇ ਵਿੱਚ ਕਾਮਰੇਡ ਰੱਬ ਨੂੰ ਨਹੀਂ ਮੰਨਦੇ। ਕਾਮਰੇਡ ਬੰਦੇ, ਕੀ ਕਿਹਾ ਮੈਂ? ਕਾਮਰੇਡ ਬੰਦੇ, ਉਹਨਾਂ ਨੂੰ ਜਿਉਣ ਦਾ ਹੱਕ ਹੈ ਕਿ ਨਹੀਂ ਹੈ? ਗੱਜ ਕੇ ਬਈ। ਕੋਈ ਉਹਨਾਂ ਤੇ ਛਬੀਲਾਂ ਲਾਉਂਦਾ, ਮਾਰਦਾ ਕੋਈ ਉਹਨਾਂ ਨੂੰ?
ਹੱਕ ਹੈ ਨਾ ਜਿਉਣ ਦਾ? ਰੱਬ ਨੂੰ ਨਹੀਂ ਮੰਨਦੇ, ਪਰ ਬੰਦੇ ਮਾਰਤੇ ਫਿਰ ਪੰਜਾਬ 'ਚ ਸਾਰੇ ਕਾਮਰੇਡ ਲੋਕਾਂ ਨੇ। ਕੀ ਕਿਹਾ ਉਹਨਾਂ ਨੂੰ? ਨਹੀਂ ਰੱਬ ਨੂੰ ਮੰਨਦਾ, ਪਰ ਤੈਨੂੰ ਜਿਉਣ ਦਾ, ਬੋਲੋ ਬੋਲੋ, ਹੱਕ ਹੈ। ਤੂੰ ਆਪਣੀ ਸੋਚ ਰੱਖ ਸਕਦਾ ਹੈ, ਹੱਕ ਹੈ ਤੈਨੂੰ, ਤੂੰ ਆਪਣੀ ਸੋਚ ਰੱਖ ਸਕਦਾ ਹੈ। ਰੱਬ ਨੂੰ ਨਾ ਮੰਨ, ਕੋਈ ਪ੍ਰੋਬਲਮ ਨਹੀਂ। ਆ ਸਿੱਖ ਨੇ ਨਾ ਜਿਹੜੇ, ਜਿਨ੍ਹਾਂ ਦੇ ਤੁਸੀਂ ਬਾਬਿਆਂ ਨੂੰ ਨਹੀਂ ਮੰਨਦੇ, ਇਹ ਮਾਰਨ ਪੈਂਦੇ ਨੇ। ਤੁਸੀਂ ਰੱਬ ਨੂੰ ਨਾ ਮੰਨੋ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ, ਪਰ ਜੇ ਇਹਨਾਂ ਦੇ ਬਾਬੇ ਨੂੰ ਕਹਿ ਦਿਓਗੇ ਕੁਛ, ਤੈਨੂੰ ਵੱਢਣ ਪੈ ਜਾਣਗੇ। ਇਹਦਾ ਮਤਲਬ ਇਹਨਾਂ ਦਾ ਬਾਬਾ ਰੱਬ ਤੋਂ ਵੀ ਵੱਡਾ ਹੈ। ਆਉਂਦੀ ਹੈ ਗੱਲ ਪਕੜ 'ਚ? ਆਉਂਦੀ ਹੈ ਜੀ ਪਕੜ 'ਚ? ਪੰਜਾਬ ਦੇ ਕਿਸੇ ਚੇਲੇ ਤੜਫ ਜਾਣਗੇ, ਸਾਡਾ ਬਾਬਾ ਉਹਦੇ ਬਾਰੇ ਐ ਕਹਿਤਾ। ਕਾਮਰੇਡ ਕਹਿੰਦੇ ਰੱਬ ਹੀ ਹੈ ਨਹੀਂ, ਰੱਬ ਹੈ ਨਹੀਂ ਕਹਿੰਦੇ। ਕਾਮਰੇਡ ਕਹਿੰਦੇ ਅਸੀਂ ਨਹੀਂ ਰੱਬ ਨੂੰ ਮੰਨਦੇ, ਅਸੀਂ ਧਰਮ ਨੂੰ ਨਹੀਂ ਮੰਨਦੇ। ਪਰ ਕਿਸੇ ਕਾਮਰੇਡ ਦੀ ਬਾਂਹ ਵੱਲ ਵੀ ਨਹੀਂ ਵੇਖਦਾ ਕੋਈ, ਮਾਰਦਾ ਨਹੀਂ ਉਹਨੂੰ, ਕਹਿੰਦੇ ਕੋਈ ਗੱਲ ਨਹੀਂ, ਹੱਕ ਹੈ। ਰੱਬ ਨੂੰ ਨਹੀਂ ਮੰਨਦਾ, ਤੇਰੇ ਨਾਲ ਕੋਈ ਪ੍ਰੋਬਲਮ ਨਹੀਂ, ਪਰ ਜੇ ਸਾਡੇ ਬਾਬੇ ਨੂੰ ਨਹੀਂ ਮੰਨਦਾ, ਤੇਰਾ ਕਤਲ ਕਰ ਦਿਆਂਗੇ। ਸਾਡੇ ਬਾਬੇ ਦੀ ਸੋਚ ਤੇ ਨਹੀਂ ਚੱਲਦਾ, ਤੇਰਾ ਕਤਲ ਕਰ ਦਿਆਂਗੇ। ਸਾਡਾ ਬਾਬਾ ਐ ਕਹਿੰਦਾ ਸੀ, ਤੂੰ ਐ ਕਹਿੰਦਾ, ਤੈਨੂੰ ਮਾਰ ਦਿਆਂਗੇ। ਪਰ ਆਪਣੇ ਵਿਚਾਰ ਰੱਖਣ ਦਾ ਹਰ ਇੱਕ ਨੂੰ ਹੱਕ ਹੈ ਕਿ ਨਹੀਂ ਹੈ? ਗੱਜ ਕੇ। ਗੁੱਗੇ ਨੂੰ ਪੂਜਣ ਦਾ ਹੱਕ ਹੈ ਕਿ ਨਹੀਂ ਹੈ? ਜਾਂਦਾ ਕੋਈ ਵਡਭਾਗ ਸਿੰਘ ਦੇ ਜਾਵੇ, ਜਾਣ ਦਾ ਹੱਕ ਹੈ। ਸਾਡਾ ਰੋਕਣ ਦਾ ਸਾਨੂੰ ਫਰਜ਼ ਹੈ। ਅਸੀਂ ਬੋਲ ਸਕਦੇ ਹਾਂ ਗੁੱਗੇ ਬਾਰੇ, ਪਰ ਜਾਣ ਲੱਗੇ ਕਿਸੇ ਬੰਦੇ ਨੂੰ ਰੋਕ ਨਹੀਂ ਸਕਦੇ, ਰੋਕ ਨਹੀਂ ਸਕਦੇ। ਪਰ ਗੁੱਗੇ ਦੇ ਚੇਲੇ ਇੰਨੇ ਖਤਰਨਾਕ ਨਹੀਂ, ਵਡਭਾਗ ਸਿੰਘ ਦੇ ਚੇਲੇ ਇੰਨੇ ਖਤਰਨਾਕ ਨਹੀਂ, ਸਖੀ ਸਰਵਰ ਦੇ ਚੇਲੇ ਇੰਨੇ ਖਤਰਨਾਕ ਨਹੀਂ। ਅੱਜ ਸਿੱਖਾਂ ਦੇ ਵਿੱਚ ਗਾਤਰੇ ਚੋਲਿਆਂ ਵਾਲੇ ਬਾਬਿਆਂ ਦੇ ਚੇਲੇ ਜ਼ਿਆਦਾ ਖਤਰਨਾਕ ਨੇ। ਉਹ ਕਹਿੰਦੇ ਸਾਡੇ ਬਾਬੇ ਨੂੰ ਕਿਹਾ ਨਹੀਂ ਤੇ ਤੇਰਾ ਕਤਲ ਕੀਤਾ ਨਹੀਂ, ਤੈਨੂੰ ਮਾਰਿਆ ਨਹੀਂ। ਇਸੇ ਧੱਕੇ ਦੇ ਵਿਰੁੱਧ ਤੇ ਸਾਡੀ ਸੋਚ ਖੜੀ ਹੋਈ ਹੈ। ਇਸੇ ਧੱਕੇ ਦੇ ਵਿਰੁੱਧ ਤੇ ਜੰਮਿਆ ਸਿੱਖ ਧਰਮ, ਇਸੇ ਧੱਕੇ ਦੇ ਵਿਰੁੱਧ ਤੇ ਬਾਬਾ ਨਾਨਕ ਤੁਰਿਆ ਹੈ, ਇਸੇ ਧੱਕੇ ਦੇ ਵਿਰੁੱਧ ਤੇ ਕਬੀਰ ਸਾਹਿਬ ਕੰਮ ਕਰਦੇ ਰਹੇ ਐ। ਉਹੀ ਧੱਕਾ ਸਿੱਖੋ ਤੁਸੀਂ ਕਰੀ ਜਾਂਦੇ ਆ। ਗੁਰੂ ਗ੍ਰੰਥ ਸਾਹਿਬ ਤੇ ਇਸੇ ਗੱਲ ਦੇ ਵਿਰੋਧ ਵਿੱਚ ਨੇ।
ਇਹੀ ਪ੍ਰੋਬਲਮ ਇਸੇ ਕਰਕੇ ਤੇ ਜੰਮਦਾ ਸਿੱਖ ਧਰਮ, ਤੇ ਤੁਸੀਂ ਆਪ ਹੀ ਇਹ ਕੰਮ ਕਰੀ ਜਾਂਦੇ ਆ। ਉਹਦੇ ਵਜੀਦੇ ਦੀ ਕਚਹਿਰੀ 'ਚ ਕਹਿੰਦੇ ਆ, ਜੇ ਤੂੰ ਕਹਿੰਦਾ ਨਾ ਸਲਾਮ ਕਰ, ਇੱਥੇ ਅਸੀਂ ਫਤਿਹ ਬੁਲਾਵਾਂਗੇ, ਤੇ ਸਾਨੂੰ ਫਤਿਹ ਬੁਲਾਉਣ ਦਾ ਹੱਕ ਹੋਣਾ ਚਾਹੀਦਾ ਹੈ। ਵਜੀਦੇ ਦੀ ਕਚਹਿਰੀ 'ਚ ਖੜ ਕੇ ਕਹਿੰਦੇ ਆ, ਸਾਨੂੰ ਫਤਿਹ ਬੁਲਾਉਣ ਦਾ ਹੱਕ ਹੋਣਾ ਚਾਹੀਦਾ, ਤਾਂ ਸੱਚ ਹੈ। ਮੇਰਾ ਜੀ ਕਰਦਾ ਮੈਂ ਫਤਿਹ ਬੁਲਾਵਾਂ ਤੇ ਤੂੰ ਹੱਕ ਦੇ ਸਾਨੂੰ ਵੀ ਫਤਿਹ ਬੁਲਾਓ। ਜੇ ਤੈਨੂੰ ਸਲਾਮ ਕਹਿਣ ਦਾ ਹੱਕ ਹੈ, ਸਾਨੂੰ ਫਤਿਹ ਦਾ ਹੱਕ ਦੇ। ਹਿੰਦੂ ਨੂੰ ਰਾਮ ਰਾਮ ਦਾ ਹੱਕ ਦੇ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਜਨੇਊ ਪਾਉਣ ਦਾ ਹੱਕ ਦੇ ਦੇ ਇਹਨੂੰ, ਧੱਕਾ ਨਾ ਕਰੋ। ਧੱਕਿਆਂ ਦੇ ਵਿਰੁੱਧ ਸਿੱਖ ਸੋਚ ਪੈਦਾ ਹੋਈ ਹੈ ਤੇ ਅੱਜ ਸਾਡੇ ਬੰਦੇ ਹੀ ਧੱਕਾ ਕਰਦੇ ਸਾਡੇ ਨਾਲ। ਇੱਥੇ ਜਿਉਣ ਦਾ ਹੱਕ ਨਹੀਂ ਦਿੰਦੇ, ਡਾਂਗਾਂ ਚੱਕਦੇ, ਕੁੱਟਦੇ, ਮਾਰਦੇ। ਤੁਸੀਂ ਰੋਜ਼ ਵੇਖਦੇ ਹੋ ਵੀਡੀਓ ਆਉਂਦੀਆਂ, ਮਾਰ ਦਿਆਂਗੇ ਤੈਨੂੰ, ਤੂੰ ਐਂ ਕਰੇਗਾ, ਕਤਲ ਕਰ ਦਿਆਂਗੇ ਤੈਨੂੰ, ਐਂ ਕਰੇਗਾ, ਐਦਾਂ ਕਰਦੇ। ਇਹ ਕਿੱਥੇ ਆ ਗਿਆ? ਸਮਝਾਇਆ ਸਾਨੂੰ ਇਦਾਂ ਗਿਆ ਅੱਜ ਤੱਕ।